ਗਿਆਨੀ ਹਰਪ੍ਰੀਤ ਸਿੰਘ ਪ੍ਰਧਾਨ ਚੁਣ ਲਏ ਗਏ ਨੇ। ਅਕਾਲੀ ਦਲ ਦਾ ਭਵਿੱਖ ਇਸ ਵੇਲੇ ਸੈਂਟਰ ਆਫ ਅਟਰੈਕਸ਼ਨ ਬਣਿਆ ਹੋਇਆ ਹੈ ਔਰ ਉਹ ਬਣਨਾ ਵੀ ਜ਼ਰੂਰੀ ਹੈ, ਕਿਉਂਕਿ ਹੁਣ ਇਸ ਵੇਲੇ ਸੁਖਬੀਰ ਸਿੰਘ ਬਾਦਲ ਤੇ ਗਿਆਨੀ ਹਰਪ੍ਰੀਤ ਸਿੰਘ ਦੋ ਪ੍ਰਧਾਨ, ਔਰ ਦੋ ਪ੍ਰਧਾਨ ਇੱਕ ਪਾਰਟੀ ਦੇ ਕਿਵੇਂ ਹੋ ਸਕਦੇ ਆ, ਇਹ ਹੁਣ ਸਵਾਲ ਖੜੇ ਹੋ ਰਹੇ ਆ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਸਿਆਸੀ ਤੌਰ ਦੇ ਉੱਤੇ, ਇਹ ਜਾਣ ਲੈਣਾ ਬਹੁਤ ਜ਼ਰੂਰੀ ਹੈ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਨੇ, ਅੱਜ ਉਹਨਾਂ ਨਾਲ ਇਸ ਬਾਰੇ ਗੱਲਬਾਤ ਕਰਾਂਗੇ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ, ਸਤਿ ਸ੍ਰੀ ਅਕਾਲ।
ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਸ਼ੁਰੂਆਤ ਇੱਥੋਂ ਹੀ ਕਰਦੇ ਹਾਂ। ਪਹਿਲਾਂ ਆਪਾਂ ਬੀਜੇਪੀ ਦੇ ਨਾਲ ਗੱਠਜੋੜ ਬਾਰੇ ਕੁਝ ਗੱਲਾਂ ਜਿਹੜੀਆਂ ਚੱਲ ਰਹੀਆਂ, ਉਹਦੀ ਗੱਲ ਕਰ ਲੈਂਦੇ ਹਾਂ। ਅਸ਼ਵਨੀ ਸ਼ਰਮਾ ਨੇ ਲੰਘੇ ਦਿਨੀ ਸੁਖਬੀਰ ਸਿੰਘ ਬਾਦਲ ਨੂੰ ਕਹਿੰਦੇ ਸ਼ੀਸ਼ਾ ਦਿਖਾਤਾ, ਔਰ ਉਹਦੇ ਨਾਲ ਨਾਲ ਇਹ ਵੀ ਚਰਚਾ ਹੈ ਕਿ ਬੀਜੇਪੀ ਜਿਹੜਾ ਨਵਾਂ ਅਕਾਲੀ ਦਲ ਹੈ ਉਧਰ ਵੀ ਜਾ ਸਕਦੀ ਹੈ। ਇਹ ਥੋੜੀ ਸਪਸ਼ਟੀਕਰਨ ਕਰਿਓ ਜਰਾ।
ਦੇਖੋ, ਜਿਹੜਾ ਭਾਰਤੀ ਜਨਤਾ ਪਾਰਟੀ ਹੈ, ਮੈਨੂੰ ਇਹ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਉਹ ਲਗਭਗ ਸਾਰੇ ਗੁੱਟਾਂ ਦੇ ਨਾਲ ਹੈ। ਜੇ ਆਪਾਂ ਗੱਲ ਕਰੀਏ ਕਿ ਅਕਾਲੀ ਦਲ ਬਾਦਲ ਦੀ, ਮੈਂ ਤੱਥ ਦੇ ਆਧਾਰ ਤੇ ਗੱਲ ਕਰਾਂਗਾ, ਫੋਕੀ ਗੱਲ ਨਹੀਂ ਕਰਨੀ। ਅਕਾਲੀ ਦਲ ਬਾਦਲ ਨੂੰ ਹਜੇ ਤੱਕ ਜਿੰਨੀ ਆਕਸੀਜਨ ਹੈ, ਉਹ ਭਾਰਤੀ ਜਨਤਾ ਪਾਰਟੀ ਵੱਲੋਂ ਹੈ। ਜਿਹੜੇ ਮੈਂ ਤੱਥ ਤੁਹਾਨੂੰ ਦੱਸਣ ਲੱਗਾ, ਉਹਦੇ 'ਚ ਕੋਈ ਤੱਥ ਗਲਤ ਨਹੀਂ ਹੋਏਗਾ। ਪਹਿਲੀ ਗੱਲ, ਭਾਰਤੀ ਜਨਤਾ ਪਾਰਟੀ ਜਿਹੜੀ ਹੈ, ਸੁਖਬੀਰ ਸਿੰਘ ਬਾਦਲ ਦੇ ਲੀਡਰ ਜਿਹੜੇ ਨੇ ਨਾ, ਕਾਫੀ ਨੇੜਤਾ। ਤੁਸੀਂ ਸਮਾਜਿਕ ਤੌਰ ਦੇ ਉੱਤੇ ਦੇਖੋ, ਪ੍ਰਕਾਸ਼ ਸਿੰਘ ਬਾਦਲ ਦੇ ਪਰਿਵਾਰ 'ਚ ਮੰਨ ਲਓ ਸੁਖਬੀਰ ਬਾਦਲ ਹੈ, ਜਿਹੜਾ ਅੱਗੋਂ ਵਿਰਾਸਤ ਨੂੰ ਸੰਭਾਲਿਆ, ਕੈਪਟਨ ਅਮਰਿੰਦਰ ਸਿੰਘ ਨਾਲ ਨੇੜਤਾ। ਹੁਣ ਇਹ ਮਜੀਠੀਏ ਤੇ ਭੀੜ ਪਈ ਹੈ ਤੇ ਕੈਪਟਨ ਨੇ ਹਾਅ ਦਾ ਨਾਰਾ ਮਾਰਿਆ, ਠੀਕ ਹੈ। ਕੈਪਟਨ ਅਮਰਿੰਦਰ ਸਿੰਘ ਦੇ ਕੇਸ ਤੇ ਸੁਖਬੀਰ ਸਿੰਘ ਬਾਦਲ ਦੇ ਸਾਰੇ ਕੇਸਾਂ ਦੇ ਵਿੱਚ ਇਹਨਾਂ ਦਾ ਕੀ ਸਮਝੌਤਾ ਹੋਇਆ, ਉਹ ਮੈਂ ਵਿਸਤਾਰ 'ਚ ਤੁਹਾਨੂੰ ਫਿਰ ਕਿਸੇ ਦਿਨ ਦੱਸਾਂਗਾ। ਲੇਕਿਨ ਇਹ ਸਭ ਨੂੰ ਪਤਾ ਹੈ ਇੱਕ ਦੂਜੇ ਦੇ ਕੇਸਾਂ ਦੇ ਵਿੱਚ ਇਹਨਾਂ ਨੇ ਕੀ ਗਾਹੇ ਬਗਾਹੇ ਦੋਨਾਂ ਦੀ ਮਦਦ ਕੀਤੀ ਆ। ਫਿਰ ਕੈਪਟਨ ਅਮਰਿੰਦਰ ਸਿੰਘ ਦਾ 5 ਸਾਲ ਦਾ ਕਾਰਜਕਾਲ। ਹੁਣ ਕੈਪਟਨ ਅਮਰਿੰਦਰ ਸਿੰਘ ਭਾਰਤੀ ਜਨਤਾ ਪਾਰਟੀ ਦਾ ਹਿੱਸਾ ਨੇ। ਉਹਨਾਂ ਦੀ ਬੇਟੀ ਬੀਬਾ ਜੈ ਇੰਦਰ ਕੌਰ ਪੰਜਾਬ ਦੀ ਬੀਜੇਪੀ ਦੀ ਮਹਿਲਾ ਵਿੰਗ ਦੀ ਪ੍ਰਧਾਨ ਹੈ। ਬੀਜੇਪੀ ਦੀ ਟਿਕਟ ਤੇ ਉਹਨਾਂ ਦੀ ਧਰਮ ਪਤਨੀ ਨੇ, ਪਰਨੀਤ ਕੌਰ ਨੇ ਚੋਣ ਵੀ ਲੜਿਆ। ਹੁਣ ਸਾਹਿਬ ਸਿੰਘ ਜੀ, ਤੁਸੀਂ ਇਹ ਦੇਖੋ ਕਿ ਕੈਪਟਨ ਅਮਰਿੰਦਰ ਸਿੰਘ ਦਾ ਕਾਰਜਕਾਲ 2017 ਤੋਂ 2021 ਦੇ ਵਿੱਚ ਮੇਰਾ ਖਿਆਲ 7-8 ਮਹੀਨੇ ਰਿਹਾ। ਇਸ ਦੌਰਾਨ ਸੁਖਬੀਰ ਸਿੰਘ ਬਾਦਲ ਦੇ ਕਿਸੇ ਵੀ ਪੁਰਾਣੇ ਕੇਸ ਦੀ ਕੋਈ ਤਹਿਕੀਕਾਤ ਨਹੀਂ ਹੋਈ। ਰੌਲਾ ਜ਼ਰੂਰ ਪਾਇਆ ਚੋਣਾਂ ਤੋਂ ਪਹਿਲਾਂ, ਗੁਟਕਾ ਸਾਹਿਬ ਦੀ ਸਹੁੰ ਵੀ ਖਾਧੀ, ਨਾ ਤਾਂ ਡਰੱਗ ਕੇਸਾਂ ਦੀ ਚੱਜ ਨਾਲ ਜਾਂਚ ਕੀਤੀ, ਨਾ ਉਹਦੇ ਜਿਹੜਾ ਰੇਤਾ ਬਜਰੀ ਇਹ ਉਹ ਰੌਲਾ ਪਾ ਕੇ ਆਏ ਸੀ, ਕਿਸੇ ਕੇਸ ਦੀ ਤਹਿਕੀਕਾਤ ਕੀਤੀ। ਤੇ ਇੱਥੋਂ ਇਹ ਤਾਂ ਲੱਗਦਾ ਹੈ ਕਿ ਇਹ ਬੀਜੇਪੀ ਚ ਉਹਨਾਂ ਦਾ ਕੈਪਟਨ ਅਮਰਿੰਦਰ ਸਿੰਘ ਕਨੈਕਸ਼ਨ ਹੈ। ਉਹ ਜਾਖੜ ਵੀ ਬਾਦਲ ਪਰਿਵਾਰ ਦੇ ਬੜੇ ਹਮਾਇਤੀ ਨੇ, ਪੰਜਾਬ ਦੇ ਹਜੇ ਬੀਜੇਪੀ ਦੇ ਉਹ ਪ੍ਰਧਾਨ ਨੇ, ਕਿਉਂਕਿ ਉਹਨਾਂ ਨੇ ਰਿਜ਼ਾਈਨ ਕੀਤਾ ਹੋਇਆ, ਹਜੇ ਉਹਦੀ ਤਸਵੀਰ ਸਾਫ਼ ਨਹੀਂ ਹੋਈ ਹੈ।
ਜਾਖੜ ਵੀ ਬਾਦਲ ਦੇ ਗੁਣ ਗਾਉਂਦੇ ਨੇ, ਸੁਖਬੀਰ ਸਿੰਘ ਬਾਦਲ ਦੇ, ਵੀ ਮਜਬੂਰੀ ਹੈ ਜੀ, ਕਰਨਾ ਚਾਹੀਦਾ ਜੀ, ਸਾਡਾ ਪਰਿਵਾਰ ਹੈ, ਪੰਜਾਬ ਦੀ ਖੇਤਰੀ ਪਾਰਟੀ ਹੈ। ਪੰਜਾਬ ਦਾ ਬੀਜੇਪੀ ਦਾ ਪ੍ਰਧਾਨ ਰਹਿੰਦੇ ਹੋਏ ਜਾਖੜ ਨੇ ਹਮੇਸ਼ਾ ਸਟੇਟਮੈਂਟ ਇਹ ਦਿੱਤੀ ਆ, ਅਕਾਲੀ ਦਲ ਨੂੰ ਮਜ਼ਬੂਤ ਕਰੋ। ਪਾਰਟੀ ਦੇ ਤਾਂ ਬੀਜੇਪੀ ਦੇ ਪ੍ਰਧਾਨ ਸੀਗੇ। ਇਹ ਤੋਂ ਪਤਾ ਲੱਗਦਾ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਨੇੜਤਾ। ਫਿਰ ਹੁਣੇ ਉਹਨਾਂ ਦੇ ਪਰਿਵਾਰ 'ਚ ਇੱਕ ਸਮਾਰੋਹ ਸੀ, ਲੋਕ ਸਭਾ ਦੇ ਸਪੀਕਰ ਤੋਂ ਲੈ ਕੇ ਹੇਠਾਂ ਤੱਕ ਸਾਰੇ ਬੀਜੇਪੀ ਦੇ ਲੀਡਰ ਸੰਗਠਨ ਦੇ ਵੀ ਉਹਨਾਂ ਦੇ ਉਸ ਪਰਿਵਾਰ 'ਚ ਆਏ ਵਿਆਹ 'ਚ ਔਰ ਲੰਬਾ ਸਮੇਂ ਵਕਤ ਦੇ ਕੇ ਗਏ। ਇਹ ਤੋਂ ਪਤਾ ਲੱਗਦਾ ਕਿ ਬੀਜੇਪੀ ਦੀ ਸਮਾਜਿਕ ਤੌਰ ਤੇ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਪੂਰੀ ਨੇੜਤਾ ਹੈ। ਔਰ ਅੱਜ ਵੀ ਜੇ ਤੁਸੀਂ ਗੱਲ ਕਰੋ, ਕੇਂਦਰ ਦੀ ਲੀਡਰਸ਼ਿਪ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਨਹੀਂ ਬੋਲਦੀ ਆ, ਤੇ ਸਰਦਾਰ ਸੁਖਬੀਰ ਸਿੰਘ ਬਾਦਲ ਵੀ ਕੇਂਦਰ ਦੀ ਲੀਡਰਸ਼ਿਪ ਦੇ ਖਿਲਾਫ ਨਹੀਂ ਬੋਲਦੇ, ਨਹੀਂ ਬੋਲਦੇ ਆ। ਔਰ ਇਸੇ ਕਰਕੇ ਜਿਹੜਾ ਜੋ ਮੈਨੂੰ ਲੱਗਦਾ ਕਿ ਬੀਜੇਪੀ ਨੇ ਪੂਰੀ ਹਮਾਇਤ ਦਿੱਤੀ ਹੋਈ ਹੈ। ਫਿਰ ਕਾਰੋਬਾਰ ਵੀ ਹੁੰਦੇ ਆ, ਹਰਿਆਣੇ 'ਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਹਰਿਆਣੇ 'ਚ ਫਾਰਮ ਹਾਊਸ ਵੀ ਹੈ, ਹਰਿਆਣੇ 'ਚ ਹੋਟਲ ਵੀ ਹੈ। ਫਿਰ ਸਾਡੀ ਟਰਾਂਸਪੋਰਟ ਵੀ, ਬੱਸਾਂ ਵੀ ਜਾਣੀਆਂ, ਇੰਡੋ ਕੈਨੇਡੀਅਨ ਨੇ ਵੀ ਕ੍ਰਾਸ ਕਰਨਾ ਹਰਿਆਣਾ, ਹਜੇ ਤੱਕ ਇੰਡੋ ਕੈਨੇਡੀਅਨ ਜਿਹੜੀ ਹੈ ਟੂਰਿਸਟ ਪਰਮਿਟ ਤੇ ਚੱਲ ਰਹੀ ਆ। ਤੇ ਬੀਜੇਪੀ ਨਾਲ ਕਿਤੇ ਨਾ ਕਿਤੇ ਸਰਕਾਰਾਂ ਨਾਲ ਨੇੜਤਾ ਹੁੰਦੀ ਆ। ਫਿਰ ਵਪਾਰੀ ਜਿਹੜਾ ਹੁੰਦਾ ਨਾ, ਉਹਦੀ ਊਂ ਹੀ ਨੇੜਤਾ ਬਣ ਜਾਂਦੀ ਆ। ਫਿਰ ਤੀਜੀ ਜਿਹੜੀ ਗੱਲ ਹੈ, ਜਿਹੜੀ ਸਭ ਤੋਂ ਅਹਿਮ ਹੈ, 14 ਸਾਲ ਹੋ ਗਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਨਹੀਂ ਹੋਈ, ਤੇ 14 ਸਾਲਾਂ 'ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਨਾ ਚੋਣ ਹੋਣ ਦਾ ਫਾਇਦਾ ਕਿਹਨੂੰ ਮਿਲਿਆ? ਜਿਹੜੀ 14 ਸਾਲ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਨਹੀਂ ਹੋਈ, ਤੇ ਇਹਦਾ ਸਭ ਤੋਂ ਜ਼ਿਆਦਾ ਫਾਇਦਾ ਕਿਹਨੂੰ ਮਿਲਿਆ? ਇਹਦਾ ਸਭ ਤੋਂ ਜ਼ਿਆਦਾ ਫਾਇਦਾ ਬਾਦਲ ਪਰਿਵਾਰ ਨੂੰ ਮਿਲਿਆ, ਸਭ ਤੋਂ ਜ਼ਿਆਦਾ ਫਾਇਦਾ ਬਾਦਲ ਪਰਿਵਾਰ ਨੂੰ ਮਿਲਿਆ। ਸੋ ਮੈਂ ਜਿਹੜੀ ਗੱਲ ਤੁਹਾਨੂੰ ਇਹ ਤੱਥਾਂ ਦੇ ਆਧਾਰ ਤੇ ਕੀਤੀ ਹੈ, ਇਹਦੇ 'ਚ ਕੋਈ ਤੱਥ ਗਲਤ ਹੈਗਾ ਤੇ ਮੈਨੂੰ ਦੱਸ ਵੀ ਸਕਦੇ ਲੋਕ, ਕੋਈ ਗੱਲ ਨਹੀਂ। ਇਸ ਕਰਕੇ ਜੋ ਮੈਂ ਇਹ ਸਮਝਦਾ ਪਿਆ, ਮੌਜੂਦਾ ਦੌਰ ਦੇ ਵਿੱਚ ਅਕਾਲੀ ਦਲ ਜਿਹੜਾ ਹੈ ਬੀਜੇਪੀ ਦੇ ਨਾਲ ਆਕਸੀਜਨ ਦੇ ਉੱਤੇ ਚੱਲ ਰਿਹਾ, ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਤੁਸੀਂ ਇਸ ਚੀਜ਼ਾਂ ਨੂੰ ਸਮਝੋ ਕਿ ਜਿਹੜੇ 7 ਸਾਲ ਵੀ ਇਹ ਸੱਤਾ ਹੰਡਾਈ ਹੈ ਕੇਂਦਰ ਦੇ ਵਿੱਚ, ਬੀਜੇਪੀ ਨਾਲ ਇੱਥੇ ਵੀ ਹੰਡਾਈ ਹੈ, ਅਟਲ ਬਿਹਾਰੀ ਵਾਜਪੇਈ ਦੀ ਸਰਕਾਰ 'ਚ ਵੀ ਹੰਡਾਈ ਹੈ। ਪੰਜਾਬ ਦੀ ਰਾਜਧਾਨੀ ਲਈ ਕੋਈ ਉਪਰਾਲਾ ਨਹੀਂ ਕੀਤਾ ਗਿਆ ਲੈਣ ਲਈ, ਠੀਕ ਹੈ ਨਾ, ਕੋਈ ਉਪਰਾਲਾ ਨਹੀਂ ਕੀਤਾ ਗਿਆ, ਬੰਦੀ ਸਿੰਘਾਂ ਲਈ ਕੋਈ ਉਪਰਾਲਾ ਨਹੀਂ ਕੀਤਾ ਗਿਆ। ਤੇ ਇੱਥੋਂ ਹੀ ਪਤਾ ਲੱਗਦਾ ਕਿ ਬੀਜੇਪੀ ਦਾ ਦਬਾਅ ਕਾਫੀ ਜਿਹੜਾ ਉਹ ਅਕਾਲੀ ਦਲ ਦੇ ਉੱਤੇ, ਬਾਦਲ ਤੇ ਰਿਹਾ। ਹੁਣ ਜੇ ਆਪਾਂ ਗੱਲ ਕਰ ਲਈਏ ਕਿ ਮੰਨ ਲਓ ਦਮਦਮੀ ਟਕਸਾਲ ਹੈ, ਬਾਬਾ ਹਰਨਾਮ ਸਿੰਘ ਧੂਮਾ ਨੇ, ਉਹ ਤਾਂ ਖੁੱਲ੍ਹੇਆਮ ਹੀ ਹੋ ਗਿਆ ਨਾ, ਉਹ ਤਾਂ ਕਿਤਾਬ ਹੀ ਖੁੱਲ੍ਹ ਗਈ ਆ ਬਈ ਠੀਕ ਹੈ ਜੀ, ਉਹਨਾਂ ਨੇ ਤਾਂ ਖੁੱਲ੍ਹੇਆਮ ਹੀ ਕਹਿ ਦਿੱਤਾ ਮੈਂ ਬੀਜੇਪੀ ਦਾ ਹਮਾਇਤੀ ਆ।
ਮੈਂ ਬੀਜੇਪੀ ਦੀ ਮਦਦ ਕਰਦਾ। ਫਿਰ ਜੇ ਹੁਣ ਤੀਜਾ ਧੜਾ ਕਰ ਲਈਏ ਗਿਆਨੀ ਹਰਪ੍ਰੀਤ ਸਿੰਘ, ਇਹਨਾਂ ਦੇ ਉੱਤੇ ਦੋਸ਼ ਲੱਗਦੇ ਨੇ ਕਿ ਇਹਨਾਂ ਨੂੰ ਬੀਜੇਪੀ ਪੂਰੀ ਜਿਹੜੀ ਹੈ ਸਪੋਰਟ ਕਰ ਰਹੀ ਹੈ। ਦੋਸ਼ ਲੱਗਣੇ ਵੀ ਜਾਇਜ਼ ਹੈ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਦੀ ਇੱਕ ਵੀਡੀਓ ਵੀ ਨਸ਼ਰ ਹੋਈ ਜਿਹਦੇ 'ਚ ਉਹਨਾਂ ਨੇ ਕਿਹਾ ਹਾਂ ਦਿੱਲੀ ਵਾਲਿਆਂ ਦਾ ਮੈਂ ਖਾਸ ਹਾਂ। ਔਰ ਹਜੇ ਤੱਕ ਕਿਉਂਕਿ ਜਿਹੜੇ ਰਖੜਾ ਪਰਿਵਾਰ ਹੈਗਾ ਨਾਲ ਸੁਰਜੀਤ ਸਿੰਘ ਰਖੜਾ ਨੇ, ਪੰਜਾਬ ਦੇ NRI ਮੰਤਰੀ ਵੀ ਰਹੇ ਨੇ, ਉਹਨਾਂ ਦੇ ਬ੍ਰਦਰ ਬਹੁਤ ਵੱਡੇ ਜਿਹੜੇ ਅਮਰੀਕਾ ਦੇ ਧਨਾੜ ਹੈਗੇ ਨੇ ਧਾਲੀਵਾਲ ਸਾਹਿਬ, ਉਹਨਾਂ ਦੀ ਨੇੜਤਾ ਹੈਗੀ ਹੈ ਮੌਜੂਦਾ ਕੇਂਦਰ ਦੀ ਸਰਕਾਰਾਂ ਦੇ ਨਾਲ, ਕਿਉਂਕਿ ਅਮਰੀਕਾ ਦੇ ਵਿੱਚ ਇੱਕ ਬਹੁਤ ਵੱਡੀ ਸ਼ਕਤੀ ਨੇ ਉਹ, ਇਸ ਕਰਕੇ ਕਿਤੇ ਨਾ ਕਿਤੇ ਗਾਹੇ ਬਗਾਹੇ ਨੇੜਤਾ ਆਪਣੇ ਆਪ ਬਣ ਜਾਂਦੀ ਹੁੰਦੀ ਹੈ। ਸੋ ਇਸ ਕਰਕੇ ਉਸ ਧੜੇ ਦੇ ਉੱਤੇ ਵੀ ਇਹ ਹੈਗਾ ਕਿ ਇਹਨਾਂ ਨੂੰ ਆਕਸੀਜਨ ਜਿਹੜੀ ਹੈ ਉਹ ਦਿੱਤੀ ਗਈ ਹੈ। ਹੁਣ ਮੰਨ ਲਓ ਢੀਂਡਸਾ ਦਾ ਪਰਿਵਾਰ ਰਿਹਾ, ਇਹ ਵੀ ਬੀਜੇਪੀ ਦੇ ਕੇਂਦਰ ਲੀਡਰਸ਼ਿਪ ਦੇ ਵਿੱਚ ਜਦੋਂ ਢੀਂਡਸਾ ਸਾਹਿਬ ਸੀਗੇ ਉਦੋਂ ਜਿਹੜਾ ਕੇਂਦਰ ਦੀ ਲੀਡਰਸ਼ਿਪ ਦੇ ਨਾਲ ਪੂਰਾ ਟੱਚ ਸੀਗੇ ਔਰ ਮਿਲ ਕੇ ਚੋਣ ਵੀ ਲੜੀ ਆ। ਸੋ ਮੈਂ ਜਿਹੜੀ ਗੱਲ ਇਹ ਕਰਨਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਬੀਜੇਪੀ ਜਿਹੜੀ ਆ ਉਹ ਸਾਰੇ ਹੀ ਧੜਿਆਂ ਦੇ ਨਾਲ, ਅਕਾਲੀ ਦਲ ਦੇ ਸਾਰੇ ਪੰਥਕ ਧੜਿਆਂ ਦੇ ਨਾਲ ਖੜੀ ਆ, ਤੇ ਇਸ ਕਰਕੇ ਜਿਹੜਾ ਵਾ ਉਹ ਤਸਵੀਰ ਜਿਹੜੀ ਹੈ ਨਾ, ਜਿਹੜਾ ਮਰਜ਼ੀ ਜੋ ਮਰਜ਼ੀ ਕਹੀ ਜਾਵੇ, ਹਜੇ ਤੱਕ ਜੋ ਮੈਨੂੰ ਲੱਗ ਰਿਹਾ ਕਿ ਹਜੇ ਬੀਜੇਪੀ ਨੇ ਆਪਣਾ ਕੋਈ ਮਨ ਨਹੀਂ ਬਣਾਇਆ ਕਿ ਅਸੀਂ ਕਿਸ ਧੜੇ ਦੇ ਨਾਲ ਪੰਜਾਬ 'ਚ ਚੋਣ ਲੜਨੀ ਹੈ। ਲੇਕਿਨ ਇੰਨਾ ਜ਼ਰੂਰ ਦਿਖਦਾ ਪਿਆ ਕਿ ਬੀਜੇਪੀ ਦੇ ਜਿਹੜੇ ਪੰਜਾਬ ਦੇ ਸਿੱਖ ਲੀਡਰ ਨੇ, ਉਹਨਾਂ ਦਾ ਕੁਝ ਦਬਾਅ ਕੇਂਦਰ ਲੀਡਰਸ਼ਿਪ ਤੇ ਹੈਗਾ ਕਿ ਸਾਨੂੰ ਬਾਦਲ ਧੜੇ ਨਾਲ ਸਮਝੌਤਾ ਨਹੀਂ ਕਰਨਾ ਚਾਹੀਦਾ, ਕਿਉਂਕਿ ਇਹਨਾਂ ਦੇ ਉੱਤੇ ਦੋਸ਼ ਬਹੁਤ ਗੰਭੀਰ ਨੇ, ਅਸੀਂ ਅਰਬਨਾਈਜ਼ ਸੈਕਟਰ ਦੇ ਵਿੱਚ ਆਪਣਾ ਨੁਕਸਾਨ ਕਰਕੇ ਬਹਿ ਜਾਂਗੇ, ਬਈ ਸਾਡਾ ਸ਼ਹਿਰੀ ਖੇਤਰਾਂ 'ਚ ਸਾਡਾ ਨੁਕਸਾਨ ਹੋ ਜਾਏਗਾ, ਕਿਉਂਕਿ ਅਕਾਲੀ ਦਲ ਬਾਦਲ ਇੱਕ ਜ਼ਮੀਨ ਦੇ ਉੱਤੇ ਪਹੁੰਚ ਚੁੱਕਿਆ ਹੈਗਾ, ਲੀਡਰ ਉਹਨਾਂ ਦੀ ਜਿਹੜੀ ਸਾਖ ਹੈ ਕਾਫੀ ਘਟੀ ਹੋਈ ਹੈ, ਤੇ ਇਸ ਕਰਕੇ ਇੱਕ ਦਬਾਅ ਹੈਗਾ। ਹੁਣ ਦੇਖੋ ਆਉਣ ਵਾਲੀ ਤਸਵੀਰ ਕਿਵੇਂ ਦੀ ਬਣਦੀ ਹੈ। ਭਾਰਤੀ ਜਨਤਾ ਪਾਰਟੀ ਦੇ ਵਿੱਚ ਸਿੱਕਾ ਜਿਹੜਾ ਵਾ ਉਹ ਜਾਖੜ ਤੇ ਕੈਪਟਨ ਦਾ ਚੱਲਦਾ ਕਿ ਅਸ਼ਵਨੀ ਸ਼ਰਮਾ ਹੋਰਾਂ ਦਾ ਚੱਲਦਾ, ਇਹ ਤਾਂ ਆਉਣ ਵਾਲਾ ਵਕਤ ਦੱਸੂਗਾ।
ਡਾਕਟਰ ਸਾਹਿਬ, ਇਹਦੇ ਨਾਲ ਨਾਲ ਕੁਝ ਇਲਜ਼ਾਮ ਵੀ ਕੱਲ੍ਹ ਲੱਗੇ, ਦਲਜੀਤ ਸਿੰਘ ਚੀਮਾ ਦੀ ਕੁਝ ਵੀਡੀਓਜ਼ ਜਾਰੀ ਹੋਈਆਂ, ਕੁਝ ਬਿਆਨ ਜਾਰੀ ਹੋਏ ਜਿਹਦੇ ਵਿੱਚ ਉਹਨਾਂ ਨੇ ਸਾਫ਼ ਕਿਹਾ ਕਿ ਅਸੀਂ 420 ਦੇ ਇਲਜ਼ਾਮ ਤਹਿਤ ਕਾਰਵਾਈ ਕਰਵਾਵਾਂਗੇ, ਜਾਂ ਉਹਨਾਂ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਇਹ ਜਾਲਸਾਜ਼ੀ ਕੀਤੀ ਜਾ ਰਹੀ ਹੈ ਜਿਹੜੀ ਪਾਰਟੀ ਦਾ ਨਾਮ ਅਤੇ ਸਿੰਬਲ ਵਰਤਣ ਦੀ ਗੱਲ ਆ। ਹੁਣ ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਕਿ ਜੇ ਗਿਆਨੀ ਹਰਪ੍ਰੀਤ ਸਿੰਘ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਬਣੇ ਆ, ਕੀ ਉਹਨਾਂ ਦੇ ਉੱਤੇ ਕੋਈ ਕਾਰਵਾਈ ਹੋ ਸਕਦੀ ਹੈ ਔਰ ਕਿਸ ਤਰ੍ਹਾਂ ਦੀ ਹੋ ਸਕਦੀ ਹੈ?
ਨਹੀਂ, ਦੇਖੋ ਹਜੇ ਤੱਕ ਉਹਨਾਂ ਨੇ ਕੋਈ ਫੇਕ, ਕੋਈ ਜਾਲੀ ਦਸਤਾਵੇਜ਼ ਤਾਂ ਨਹੀਂ ਤਿਆਰ ਕੀਤਾ, ਕੋਈ ਇੱਦਾਂ ਤਾਂ ਹੈ ਨਹੀਂਗਾ ਕਿ ਬਈ ਜਾਲੀ ਮੋਹਰਾਂ ਤਿਆਰ ਕਰਤੀਆਂ ਜਿਹੜੀ 420 ਹੋ ਜੇ। ਅਕਾਲੀ ਦਲ ਜਿਹੜਾ ਨਾ ਹਮੇਸ਼ਾ ਪਿਛਲਾ ਇਤਿਹਾਸ ਵੀ ਦੇਖ ਲਓ, ਬਾਦਲ ਸਾਹਿਬ ਵੀ ਧੜੇ ਨੂੰ ਤੋੜ ਕੇ ਆਏ ਆ, ਬਾਦਲ ਸਾਹਿਬ ਵੀ ਬਰਨਾਲਾ ਸਾਹਿਬ ਦੀ ਸਰਕਾਰ ਚੋਂ ਨਿਕਲ ਕੇ ਆਏ ਆ। ਪਹਿਲਾਂ ਵੀ ਜਿਹੜੀਆਂ ਸਰਕਾਰਾਂ ਜਸਟਿਸ ਗੁਰਨਾਮ ਸਿੰਘ ਵਗੈਰਾ ਦੀਆਂ ਨਿਕਲਦੀਆਂ ਆਈਆਂ ਬਾਹਰ, ਪਾਰਟੀਆਂ ਟੁੱਟਦੀਆਂ ਆਈਆਂ, ਪਾਰਟੀਆਂ ਬਣਦੀਆਂ ਆਈਆਂ। ਲੇਕਿਨ ਜੇ ਮੈਂ ਦੇਖਾਂ ਕਿ ਇੱਕ ਪਰਿਵਾਰ ਦਾ, ਤੁਸੀਂ ਅਕਾਲੀ ਦਲ ਇੱਕ ਪਰਿਵਾਰ ਦਾ ਨਹੀਂ ਹੈਗਾ, ਠੀਕ ਹੈ ਨਾ? ਅਕਾਲੀ ਦਲ ਦਾ ਲੰਬਾ ਇਤਿਹਾਸ ਹੈ, ਸਿੱਖੀ ਦਾ ਲੰਬਾ ਇਤਿਹਾਸ ਨਾਲ ਜੁੜਿਆ ਹੋਇਆ। ਅਕਾਲੀ ਦਲ 1920 ਦਾ ਚੱਲਦਾ ਆਂਦਾ ਪਿਆ ਤੇ ਮੈਨੂੰ ਲੱਗਦਾ ਜੇ ਮੈਂ ਫਿਗਰ ਗਲਤ ਨਾ ਬੋਲਾਂ ਤੇ 30 ਕੁ ਦੇ ਕਰੀਬ ਪ੍ਰਧਾਨ ਜਿਹੜੇ ਆ ਅਕਾਲੀ ਦਲ ਦੇ ਆ ਚੁੱਕੇ ਆ। ਲੇਕਿਨ ਜਿਹੜਾ 1995 96 ਤੋਂ ਬਾਅਦ ਹੈ, ਉਹ ਤਾਂ ਅਕਾਲੀ ਦਲ ਇੱਕੋ ਹੈ, ਇੱਕੋ ਪਰਿਵਾਰ ਦਾ, ਠੀਕ ਹੈ ਨਾ? ਇੱਕੋ ਪਰਿਵਾਰ ਦੀ ਪਾਰਟੀ ਨਹੀਂ ਹੈਗੀ। ਪਾਰਟੀਆਂ ਦੇ ਵਿੱਚ ਦੇਖੋ, ਕਾਨੂੰਨੀ ਤੌਰ ਦੇ ਉੱਤੇ ਹੁੰਦਾ ਕੀ ਹੈ, ਪਾਰਟੀਆਂ ਦੇ ਵਿੱਚ ਹਰ ਬੰਦਾ ਜਿਹੜਾ ਵਾ ਉਹ ਉਹਦਾ ਜਿਹੜਾ ਉਹਦੀ ਪ੍ਰਧਾਨਗੀ ਲੈ ਸਕਦਾ, ਡੈਮੋਕ੍ਰੈਟਿਕ ਢੰਗ ਨਾਲ ਡੈਲੀਗੇਟਸ ਬਣਾ ਕੇ ਲੈ ਸਕਦਾ। ਇਹਨਾਂ ਨੂੰ ਡੈਲੀਗੇਟ ਸਵੀਕਾਰ ਨਹੀਂ ਹੈਗੇ। ਇਹਨਾਂ ਨੂੰ ਡੈਲੀਗੇਟ ਅਗਰ ਨਹੀਂ ਸਵੀਕਾਰ ਹੈ, ਉਹਦੇ ਲਈ ਕੋਰਟਾਂ ਖੁੱਲੀਆਂ, ਕਚਹਿਰੀਆਂ ਖੁੱਲੀਆਂ, ਆਪਣਾ ਆਪਣਾ ਦਾਅਵਾ ਕਰਨਗੇ, ਮੈਂ ਇਸ ਅਕਾਲੀ ਦਲ ਦਾ ਪ੍ਰਧਾਨ ਆ। ਸਰਦਾਰ ਸੁਖਬੀਰ ਸਿੰਘ ਕਹਿਣਗੇ ਜੀ ਮੈਂ ਇਸ ਅਕਾਲੀ ਦਲ ਦਾ ਪ੍ਰਧਾਨ ਆ। ਔਰ ਇਹ ਅਦਾਲਤਾਂ ਦੇ ਫੈਸਲਾ, ਕਿਉਂਕਿ ਮੈਂ ਅਦਾਲਤਾਂ ਦੀ ਟਿੱਪਣੀ 'ਚ ਨਹੀਂ ਜਾਣਾ ਚਾਹੁੰਦਾ, ਕਾਨੂੰਨੀ ਟੈਕਨੀਕਲ ਚੀਜ਼ਾਂ 'ਚ ਨਹੀਂ ਪੈ ਰਿਹਾ, ਕਾਨੂੰਨੀ ਦਾਅ ਪੇਚ 'ਚ, ਲੇਕਿਨ ਇਹ ਹੈ ਕਿ ਦੋਨਾਂ ਧੜਿਆਂ ਵੱਲੋਂ ਪ੍ਰਧਾਨਗੀ ਦੀ ਕੋਸ਼ਿਸ਼ ਕੀਤੀ ਜਾਏਗੀ ਕਿ ਸਾਡਾ ਅਸਲੀ ਅਕਾਲੀ ਦਲ ਹੈ। ਹਜੇ ਹਰ ਚੀਜ਼ ਦੇਖੀ ਜਾਏਗੀ, ਚੋਣ ਕਮਿਸ਼ਨ ਕੋਲ ਵੀ ਜਾਏਗਾ ਮਾਮਲਾ ਔਰ ਅੱਗੇ ਅੱਗੇ ਜਾ ਕੇ ਤਸਵੀਰ ਹੋਰ ਸਾਫ਼ ਹੋਏਗੀ। ਲੇਕਿਨ ਹਜੇ ਜਿਹੜਾ ਕੁਝ ਵੀ ਕਹਿਣਾ ਜਲਦਬਾਜ਼ੀ ਹੋਵੇਗੀ। ਹਾਂ, ਕੋਈ ਮੈਨੂੰ ਲੱਗਦਾ ਕੋਈ ਜਾਲੀ ਕੰਮ ਜਾਂ ਜਾਲੀ ਦਸਤਾਵੇਜ਼ ਨਹੀਂ ਤਿਆਰ ਕੀਤੇ, ਜਿਹੜੇ ਡਾਕਟਰ ਚੀਮਾ ਹੋਰਾਂ ਨੇ ਕਿਹਾ ਕਿ ਅਸੀਂ ਜਾਲਸਾਜ਼ੀ ਦਾ ਪਰਚਾ ਦਰਜ ਕਰਾਵਾਂਗੇ। ਜਾਲਸਾਜ਼ੀ ਤਦ ਹੁੰਦੀ ਹੈ ਜੇ ਮੈਂ ਸਾਹਿਬ ਸਿੰਘ ਜੀ ਦੇ ਕੋਈ ਨਾਲ ਚੀਟਿੰਗ ਕਰ ਲਾਂ। ਜੋ ਸ਼੍ਰੀ ਅਕਾਲ ਤਖਤ ਸਾਹਿਬ ਨੇ ਹੁਕਮ ਜਾਰੀ ਕੀਤੇ, ਪੰਜ ਮੈਂਬਰੀ ਕਮੇਟੀ ਨੇ ਉਹਨੂੰ ਪੂਰਾ ਕਰਤਾ, ਤੇ ਜਾਲਸਾਜ਼ੀ ਕਿਹਦੀ ਹੋ ਗਈ? ਇਹ ਜਿਹੜੀ ਇੱਥੇ ਤੱਕ ਪਹੁੰਚਿਆ, ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਪਹੁੰਚਿਆ, ਠੀਕ ਹੈ ਨਾ? ਔਰ ਉਹਨਾਂ ਨੇ ਹੀ ਕਿਹਾ ਸੀ ਇਹਨੂੰ ਭਰਤੀ ਪ੍ਰਕਿਰਿਆ ਡੈਲੀਗੇਟਸ ਤੋਂ ਕਰਵਾਓ, ਸੰਵਿਧਾਨਿਕ ਤਰੀਕੇ ਨਾਲ ਕਰਾਓ, ਸੰਵਿਧਾਨਿਕ ਤਰੀਕੇ ਨਾਲ ਹੋਈ ਹੈ। ਹੁਣ ਅੱਗੋਂ ਜਿਹੜੇ ਕਾਗਜ਼ ਤਿਆਰ ਕਰਨੇ, ਕੋਰਟਾਂ ਕਚਹਿਰੀਆਂ 'ਚ ਜਾਣਾ, ਉਹ ਦਾਅਵਾ ਕਰਨਗੇ, ਇਹ ਦਾਅਵਾ ਕਰਨਗੇ। ਹਜੇ ਤਾਂ ਇੱਧਰਲੇ ਪਾਸੇ ਹੀ ਗੇਮ ਘੁੰਮੇਗੀ। ਆਉਣ ਵਾਲਾ ਟਾਈਮ ਦੱਸੇਗਾ ਕਿ ਅੱਗੋਂ ਕੀ ਬਣਦਾ, ਕਿਉਂਕਿ ਜੋ ਮੈਨੂੰ ਲੱਗ ਰਿਹਾ ਕਿ ਹਜੇ ਕੁਝ ਵੀ ਕਹਿਣਾ ਨਾ ਜਲਦਬਾਜ਼ੀ ਹੈ, ਹਜੇ ਕੋਈ ਵੀ ਧੜਾ ਜਿਹੜਾ ਉਹ ਭਾਰੀ ਹੋ ਸਕਦਾ।
ਡਾਕਟਰ ਸਾਹਿਬ, ਹੁਣ ਗੱਲ ਦੁਬਾਰਾ ਆਪਾਂ ਬੀਜੇਪੀ ਤੇ ਲੈ ਆਈਏ, ਕਿਉਂਕਿ ਅੱਜ ਬੀਜੇਪੀ ਦਾ ਜਿਹੜਾ ਮਸਲਾ ਹੈ ਜ਼ਰੂਰ ਵਿਚਾਰਿਆ ਜਾ ਰਿਹਾ। ਬੀਜੇਪੀ ਸਮਝੌਤਾ ਕਰ ਸਕਦੀ ਹੈ ਜਾਂ ਕਿੱਧਰ ਵੱਲ ਨੂੰ ਕਰ ਸਕਦੀ ਹੈ ਔਰ ਕਿਸ ਤਰ੍ਹਾਂ ਦਾ ਸਮਝੌਤਾ ਹੋ ਸਕਦਾ?
ਦੇਖੋ ਸਾਹਿਬ ਸਿੰਘ ਜੀ, ਜੋ ਮੈਂ ਗੱਲ ਨੂੰ ਸਮਝਦਾ ਪਿਆ ਕਿ ਭਾਰਤੀ ਜਨਤਾ ਪਾਰਟੀ ਹੁਣ ਪੰਜਾਬ 'ਚੋਂ ਪੁਰਾਣੀ ਪਾਰਟੀ ਨਹੀਂ ਹੈ ਜਿਹੜੀ 23 ਸੀਟਾਂ ਤੇ ਲੜਦੀ ਰਹੀ ਹੈ। ਪੰਜਾਬ ਦੇ ਵਿੱਚ ਜਿਹੜਾ ਘੱਟ ਗਿਣਤੀ ਦੇ ਚੇਅਰਮੈਨ ਨੇ ਇਕਬਾਲ ਸਿੰਘ, ਉਹਨਾਂ ਨੇ ਬਹੁਤ ਕੰਮ ਕੀਤਾ, ਬਹੁਤ ਜ਼ਮੀਨ ਤਿਆਰ ਕੀਤੀ ਹੈ। ਮਨਜਿੰਦਰ ਸਿੰਘ ਸਿਰਸਾ, ਜਿਹੜੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਕਿਸੇ ਵਕਤ OSD ਰਹੇ ਨੇ, ਉਹਨਾਂ ਨੇ ਬੜੀ ਜ਼ਮੀਨ ਤਿਆਰ ਕੀਤੀ ਹੈ। ਪੰਥਕ ਜ਼ਮੀਨ ਬੜੀ ਤਿਆਰ ਵੀ ਹੋਈ ਹੈ। ਹੋਰ ਵੀ ਜਿਹੜੀ ਹੈ ਬੀਜੇਪੀ ਨੇ, ਸਰਚੰਦ ਸਿੰਘ ਖਿਆਲਾ ਨੇ, ਜਿਹੜੇ ਪਹਿਲਾਂ ਦਮਦਮੀ ਟਕਸਾਲ ਨਾਲ ਜੁੜੇ ਰਹੇ ਨੇ, ਉਹਨਾਂ ਨੂੰ ਵੀ ਉਹਨਾਂ ਨੇ ਬੀਜੇਪੀ ਨੇ ਲਿਆਂਦਾ। ਬੀਜੇਪੀ ਨੇ ਪੰਜਾਬ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ, ਬੀਜੇਪੀ ਨੇ ਪੰਜਾਬ ਦੇ ਵਿੱਚ ਐਸਜੀਪੀਸੀ ਮੈਂਬਰ ਵੀ ਜੁਆਇਨ ਕਰਾਇਆ। ਬੀਜੇਪੀ ਨੇ ਪੰਜਾਬ ਦੇ ਵਿੱਚ ਫਤਿਹ ਜੰਗ ਬਾਜਵਾ ਤੋਂ ਲੈ ਕੇ ਕਈ ਲੀਡਰ, ਬੋਨੀ ਅਜਨਾਲਾ ਨੂੰ ਵੀ ਜਿਹੜਾ ਵਾ ਅਕਾਲੀ ਦਲ ਦੀ ਜਿਹੜੀ ਮਾਝੇ ਦੇ ਵਿੱਚੋਂ ਰਤਨ ਸਿੰਘ ਅਜਨਾਲਾ ਦਾ ਸੀ, ਉਹਨਾਂ ਨੂੰ ਵੀ ਲਿਆਂਦਾ। ਸੋ ਹਜੇ ਬੀਜੇਪੀ ਜਿਹੜਾ ਨਾ ਪੰਜਾਬ ਦੇ ਵਿੱਚ, ਮੈਨੂੰ ਲੱਗਦਾ ਜੋ ਮੈਂ ਤਾਜ਼ਾ ਸਰਵੇਖਣ ਕਰਦਾ, 46 ਸੀਟਾਂ ਦੇ ਉੱਪਰ ਬੀਜੇਪੀ ਨੇ ਆਪਣਾ ਜਿਹੜਾ ਹੈ ਉਹ ਨੈਟਵਰਕ ਮਜ਼ਬੂਤ ਕਰ ਲਿਆ ਹੋਇਆ। ਹੁਣ ਜੇ 23 ਦੀ ਜਗ੍ਹਾ ਉਹ 46 ਤੇ ਆ ਗਿਆ ਹੋਇਆ। ਜਿਵੇਂ ਹੁਣ ਮੰਨ ਲਓ 46 ਦੇ ਵਿੱਚ ਅੰਮ੍ਰਿਤਸਰ ਸ਼ਹਿਰੀ ਦੀਆਂ ਸੀਟਾਂ, ਜਲੰਧਰ ਸ਼ਹਿਰੀ ਦੀਆਂ ਸੀਟਾਂ, ਇਸ ਤੋਂ ਇਲਾਵਾ ਲੁਧਿਆਣੇ ਦੀਆਂ ਸਾਰੀਆਂ ਸ਼ਹਿਰੀ ਦੀਆਂ ਸੀਟਾਂ ਹੈਗੀਆਂ। ਹੁਣ ਲੁਧਿਆਣੇ ਤੁਸੀਂ ਦੇਖੋ, ਟੋਟਲ ਜਿਹੜੀ ਲੋਕ ਸਭਾ ਦੀ ਚੋਣ ਆ, 20,000 ਵੋਟਾਂ ਨਾਲ ਹਾਰੀ ਆ। 20,000 ਵੋਟਾਂ ਨਾਲ ਹਾਰਿਆ ਸਿਰਫ ਰਵਨੀਤ ਸਿੰਘ ਬਿੱਟੂ, ਠੀਕ ਹੈ ਨਾ? ਲੁਧਿਆਣਾ ਸਾਰਾ ਮਜ਼ਬੂਤ ਕਰ ਗਏ ਹੋਏ ਆ, ਠੀਕ ਹੈ ਨਾ? ਤੁਸੀਂ ਪਟਿਆਲਾ ਤਾਂ ਸਾਰਾ ਹੀ ਮਜ਼ਬੂਤ ਹੈ, ਉਹ ਆਨੰਦਪੁਰ ਸਾਹਿਬ ਵਾਲੀ ਬੈਲਟ ਵੀ ਪੂਰੀ ਇਹਨਾਂ ਦੀ ਮਜ਼ਬੂਤ ਹੋ ਗਈ ਹੋਈ ਹੈ। ਟਾਂਡਾ, ਦਸੂਆ, ਮੁਕੇਰੀਆਂ, ਪਠਾਨਕੋਟ, ਭੋਆ, ਸੁਜਾਨਪੁਰ, ਇਹ ਵੀ ਸਾਰੀ ਬੈਲਟ, ਕੰਡੀ ਬੈਲਟ ਜਿਹਨੂੰ ਅਸੀਂ ਕਹਿੰਦੇ ਆ, ਇਹ ਬੀਜੇਪੀ ਪੂਰੀ ਤਾਕਤਵਰ ਹੋ ਚੁੱਕੀ। ਫਿਰੋਜ਼ਪੁਰ 'ਚ ਹੁਣ ਦੇਖੋ, ਰਾਣਾ ਸੋਢੀ ਨੇ ਪੂਰੀ ਫਾਈਟ ਦਿੱਤੀ ਨੈਕ ਟੂ ਨੈਕ, ਹਾਲਾਂਕਿ ਉਹਦੇ ਪਿੰਡਾਂ ਦੇ ਖੇਤਰ ਵੀ ਪੈਂਦੇ ਸੀ, ਪਰ ਫਿਰ ਵੀ ਉਹ ਥੋੜ੍ਹੀਆਂ ਵੋਟਾਂ ਨਾਲ ਹਾਰਿਆ। ਜੇ ਉਹਦੀਆਂ ਚਾਰ ਕਨਸਟੀਚੁਐਂਸੀ ਪਿੰਡਾਂ ਵਾਲੀਆਂ ਨਾ ਹੁੰਦੀਆਂ ਤੇ ਮੈਨੂੰ ਲੱਗਦਾ ਰਾਣਾ ਸੋਢੀ ਘੱਟੋ ਘੱਟ 30, 40, 50 ਹਜ਼ਾਰ ਵੋਟਾਂ ਨਾਲ ਜਿੱਤ ਜਾਣਾ ਸੀ। ਫਿਰ ਉੱਥੇ ਫਾਈਟ ਜਿਹੜੀ ਆ ਉਹ ਇੱਕ ਕੋਣੀ ਨਹੀਂ ਹੋਈ, ਉਹ ਚਾਰ ਕੋਣੀ ਹੋਈ ਉੱਥੇ। ਉੱਥੇ ਬੀਜੇਪੀ ਨੇ ਵੀ ਨੈਕ ਟੂ ਨੈਕ ਫਾਈਟ ਕੀਤੀ, ਅਕਾਲੀ ਦਲ ਦੇ ਨੋਨੀ ਮਾਨ ਨੇ ਵੀ ਕੀਤੀ, ਕਾਂਗਰਸ ਦਾ ਕੈਂਡੀਡੇਟ ਜਿੱਤਿਆ, ਆਮ ਆਦਮੀ ਪਾਰਟੀ ਨੇ ਵੀ ਉੱਥੇ ਨੈਕ ਟੂ ਨੈਕ ਫਾਈਟ ਕੀਤੀ। ਤੇ ਕਹਿਣ ਦਾ ਮਕਸਦ ਹੈਗਾ ਕਿ ਨੈਕ ਟੂ ਨੈਕ ਫਾਈਟ 'ਚ ਬੀਜੇਪੀ ਲੈ ਕੇ ਗਈ ਵੋਟਾਂ, ਬਹੁਤ ਵੱਡੀ ਗੱਲ ਹੈ। ਅਬੋਹਰ ਤੋਂ ਖੁਦ ਜਾਖੜ ਸਾਹਿਬ ਨੇ, ਫਿਰੋਜ਼ਪੁਰ ਤੋਂ ਰਾਣਾ ਸੋਢੀ ਸਟਰੋਂਗ ਹੋ ਗਿਆ ਹੋਇਆ, ਬਰਨਾਲੇ ਤੋਂ, ਸੰਗਰੂਰ ਤੋਂ, ਇਸ ਸ਼ਹਿਰੀ ਖੇਤਰਾਂ ਦੇ ਵਿੱਚ ਬੀਜੇਪੀ ਬਹੁਤ ਜ਼ਿਆਦਾ ਸਟਰੋਂਗ ਹੋ ਗਈ ਹੋਈ ਹੈ। ਮੈਂ ਇੱਕ ਦਿਨ ਟੋਟਲ ਸੀਟਾਂ ਤੇ ਸਰਵੇ ਕਰ ਰਿਹਾ ਸੀ, ਮੈਨੂੰ ਲੱਗ ਰਿਹਾ ਕਿ 46 ਕੁ ਸੀਟਾਂ ਦੇ ਉੱਤੇ ਬੀਜੇਪੀ ਮਜ਼ਬੂਤ ਹੋ ਚੁੱਕੀ ਹੈ। ਹੋਰ ਜੇ ਹੋਰ ਤਾਕਤ ਲਾਣਗੇ ਤੇ 50 ਕ੍ਰਾਸ ਕਰ ਜਾਣਗੇ, ਠੀਕ ਹੈ। ਅੱਛਾ, ਹੁਣ ਕਿਸੇ ਨਾ ਕਿਸੇ ਪਾਰਟੀ ਨਾਲ ਸਮਝੌਤਾ ਕਰਨਗੇ। ਹੁਣ 23 ਸੀਟਾਂ ਵਾਲਾ ਤਾਂ ਸਮਝੌਤਾ ਨਹੀਂ ਹੋਣਾ। ਹੁਣ ਇਹ ਸਮਝੌਤਾ ਕਰਨਗੇ ਕਿ ਅਸੀਂ 60 ਸੀਟਾਂ ਤੇ ਲੜ ਲੈਂਦੇ ਹਾਂ ਜਾਂ ਅੱਧੇ ਅੱਧ ਤੇ ਲੜ ਲੈਂਦੇ ਹਾਂ, ਅਸੀਂ 58 ਤੇ ਲੜ ਲੈਂਦੇ ਹਾਂ, 58 ਤੇ ਤੁਸੀਂ ਲੜ ਲਓ, ਠੀਕ ਹੈ ਨਾ? ਤੇ ਜਿਹੜੀ ਪਾਰਟੀ ਨਾਲ ਉਹਨਾਂ ਨੂੰ ਲੱਗੇਗਾ ਉਹਦੇ ਨਾਲ ਗਠਬੰਧਨ ਹੋ ਜਾਊਗਾ। ਹਜੇ ਕਈ ਕੁਛ ਹੋਣਾ ਪੰਜਾਬ 'ਚ, ਹੋ ਸਕਦਾ ਕੋਈ ਪਾਰਟੀ ਵੀ ਟੁੱਟ ਜੇ, ਮੈਂ ਨਾਂ ਨਹੀਂ ਲੈਣਾ ਕਿਸੇ ਦਾ, ਰੌਲਾ ਪੈਂਦਾ ਰਹਿੰਦਾ ਵਿੱਚੋਂ ਇਹ ਪਾਰਟੀ ਟੁੱਟ ਜਾਣੀ ਹੈ, ਕੋਈ ਟੁੱਟ ਜਾਣੀ ਹੈ। ਜੋ ਟੁੱਟ ਗਈ ਤਾਂ ਫਿਰ ਉਹਦੇ ਨਾਲ ਵੀ ਸਮਝੌਤਾ ਹੋ ਸਕਦਾ, ਹੋ ਸਕਦਾ ਇੱਕ ਬਣਾ ਦੇਣ ਸਾਰਾ ਇਕੱਠਾ ਕਰਕੇ। ਸੋ ਹਜੇ ਜਿਹੜਾ ਨਾ ਬੀਜੇਪੀ ਨੇ ਜ਼ਮੀਨੀ ਪੱਧਰ ਦੇ ਉੱਤੇ ਆਪਣਾ ਵੋਟ ਬੈਂਕ ਬਹੁਤ ਵਧਾਇਆ। ਖਾਸ ਕਰਕੇ ਸੁਣੋ, ਖਾਸ ਕਰਕੇ ਮੈਂ ਤੁਹਾਨੂੰ ਇਹ ਦੱਸਦਾ, ਜਿਹੜੇ ਸ਼ਹਿਰੀ ਖੇਤਰ ਹੈ, ਇਹਨਾਂ ਦੇ ਵਿੱਚ ਕੰਸੋਲੀਡੇਟ ਹੋ ਗਿਆ ਵੋਟ ਬੀਜੇਪੀ ਦਾ, ਔਰ ਇਹਨਾਂ ਨੇ ਕਈ ਨਵੇਂ ਚਿਹਰੇ ਜਿਹੜੇ ਆ ਪਾਰਟੀ ਨੇ ਉਹ ਲਿਆਂਦੇ ਨੇ। ਹੋਰ ਵੀ ਕਈ ਐਕਸਰਸਾਈਜ਼ ਚੱਲਦੀਆਂ ਪਈਆਂ ਲਿਆਉਣ ਲਈ। ਹੁਣ ਦੇਖੋ, ਮੋਹਾਲੀ ਮੋਹਲੀ ਵਾਲਾ ਸਾਰੀ ਬੈਲਟ ਜਿਹੜੀ ਆ, ਖਰੜ, ਜੀਰਕਪੁਰ, ਉੱਧਰੋਂ ਸਾਰੀ ਬੈਲਟ ਬੀਜੇਪੀ ਨੇ ਘੇਰ ਲਈ ਹੋਈ ਆ। ਤੇ ਮੈਨੂੰ ਲੱਗਦਾ ਕਿ ਬੀਜੇਪੀ ਆਉਣ ਵਾਲੇ ਸਾਰੀ ਅਰਬਨਾਈਜ਼ ਸੈਕਟਰ ਦੀ ਜਿੰਨੀ ਵੋਟ ਹੈ, 42% ਤਾਂ ਅਰਬਨਾਈਜ਼ ਹੋ ਚੁੱਕਾ ਪੰਜਾਬ ਦਾ ਇਲਾਕਾ, 42% ਤਾਂ ਉਹਨਾਂ ਦੇ ਹੱਕ ਬਣ ਗਈ। ਤੁਸੀਂ 117 ਦਾ 42 ਕਰ ਲਓ ਤੇ ਮੈਨੂੰ ਲੱਗਦਾ ਉਹੀ 47 48 ਸੀਟਾਂ ਬਣ ਜਾਂਦੀਆਂ, ਠੀਕ ਹੈ ਨਾ? ਜਿਹੜਾ ਅਰਬਨਾਈਜ਼ ਸੈਕਟਰ ਹੋ ਚੁੱਕਾ, ਇੱਥੇ ਤਾਂ ਬੀਜੇਪੀ ਨੂੰ ਹੁਣ ਛੱਡਣਾ ਨਹੀਂਗਾ ਉਹਨਾਂ ਦੇ। ਹੁਣ ਜੇ ਇਸ ਦੌਰ ਦੇ ਵਿੱਚ ਆ ਕੇ ਬੀਜੇਪੀ ਇਸ ਚੀਜ਼ ਤੇ ਬੈਕਫੁੱਟ ਤੇ ਵੀ ਜਾਂਦੀ ਹੈ ਕਿ ਨਹੀਂ, ਅਸੀਂ 23 ਤੇ ਲੜ ਲਾਂਗੇ, ਫਿਰ ਬੀਜੇਪੀ ਪੰਜਾਬ ਚੋਂ ਖਤਮ ਹੋ ਜਾਏਗੀ, ਫਿਰ ਬੀਜੇਪੀ ਦਾ ਆਧਾਰ ਖਤਮ ਹੋ ਜਾਊਗਾ। ਜਿਹੜੇ ਲੋਕਾਂ ਨੇ ਇੰਨਾ ਚਿਰ ਲਾ ਕੇ ਆਪਣੀਆਂ ਵੋਟ ਸੀਟਾਂ 117 ਦੇ ਉੱਤੇ ਮਿਹਨਤ ਕੀਤੀ ਆ, ਅੱਜ ਉਹਨਾਂ ਨੂੰ ਤੁਸੀਂ ਖੁੱਡੇ ਲਾਈਨ ਨਹੀਂ ਲਾ ਸਕਦੇ। ਸੋ ਇਸ ਕਰਕੇ ਇੱਕ ਵਰਕਰਾਂ ਦਾ ਮਨੋਬਲ ਨਾ ਟੁੱਟੇ, ਇਸੇ ਕਰਕੇ ਅਸ਼ਵਨੀ ਸ਼ਰਮਾ ਬਿਆਨ ਦਿੰਦੇ ਨੇ ਵੀ ਮੰਨ ਲਓ ਜੇ ਕੱਲ੍ਹ ਨੂੰ 58 ਤੇ ਵੀ ਸਮਝੌਤਾ ਕਰਨਾ ਪਵੇ, ਮੰਨ ਲਓ 50 ਤੇ ਵੀ ਕਰਨਾ ਪਵੇ, ਘੱਟੋ ਘੱਟ ਜਿਹੜੇ ਸਾਡੇ ਬਾਕੀ ਕੌਂਸਟੀਚੁਐਂਸੀਆਂ ਦੇ ਲੀਡਰ ਨੇ, 67 ਲੀਡਰ ਬਚਦੇ ਨੇ, ਉਹ ਇਹ ਨਾ ਹੋਵੇ ਕਿ ਤਾਂ ਪਾਰਟੀ ਛੱਡ ਕੇ ਘਰ ਬਹਿ ਜਾਣ, ਯਾਰ ਮੇਰੀ ਸੀਟ ਤਾਂ ਅਕਾਲੀ ਦਲ ਨੂੰ ਜਾਣੀ ਆ ਤੇ ਮੈਨੂੰ ਕੰਮ ਕਰਨ ਦਾ ਫਾਇਦਾ ਕੀ ਆ। ਇਸ ਕਰਕੇ ਹਜੇ ਜਿਹੜਾ ਬੜਾ ਸਟੀਕ ਜਿਹੜਾ ਅਸ਼ਵਨੀ ਸ਼ਰਮਾ ਬੋਲਦੇ ਪਏ ਨੇ ਬਈ ਤਾਂ ਕਿ ਮੇਰੇ ਜਿਹੜੇ ਅੱਧੇ ਲੀਡਰ ਉਹ ਭੱਜ ਨਾ ਜਾਣ, ਅਕਾਲੀ ਦਲ 'ਚ ਹੀ ਨਾ ਚਲੇ ਜਾਣ, ਬਈ ਸੀਟ ਤਾਂ ਮਿਲਣੀ ਨਹੀਂ। ਇਸ ਕਰਕੇ ਉਹ ਕਹਿੰਦੇ ਨੇ ਹਜੇ ਸਾਰੀਆਂ ਸੀਟਾਂ ਤੇ ਲੜਾਂਗੇ। ਲੇਕਿਨ ਫਿਰ ਜਦੋਂ ਗੱਲ ਆਣੀ ਆ, ਫਿਰ ਇੱਕ ਲਾਈਨ ਆਣੀ ਆ, ਪੰਜਾਬ ਨੂੰ ਬਚਾਉਣ ਵਾਸਤੇ, ਪੰਜਾਬ ਨੂੰ ਦੇਸ਼ ਵਿਰੋਧੀ ਤਾਕਤਾਂ ਤੋਂ ਜਿਹੜਾ ਵਾ ਉਹਨੂੰ ਬਚਾਉਣ ਲਈ, ਪੰਜਾਬ ਨੂੰ ਖੜ੍ਹਾ ਕਰਨ ਲਈ ਸਾਨੂੰ ਸਮਝੌਤੇ ਕਰਨੇ ਪੈ ਰਹੇ ਆ, ਭਾਈਚਾਰਕ ਸਾਂਝ ਵਧਾਉਣੀ ਪੈਣੀ ਆ, ਹਿੰਦੂ ਸਿੱਖ ਏਕਤਾ ਬਣਾਉਣੀ ਪੈਣੀ। ਫਿਰ ਤਾਂ ਬੜੇ ਇਹਨਾਂ ਕੋਲ ਡਾਇਲੌਗ ਬਣ ਜਾਣੇ ਆ। ਲੇਕਿਨ ਹਜੇ ਜੋ ਮੈਂ ਸਮਝਦਾ, ਮੈਂ ਬੀਜੇਪੀ ਨੇ ਪੂਰੀ ਬੈਟਿੰਗ ਜ਼ਮੀਨ ਦੇ ਉੱਤੇ ਆਪਣੀ ਤੇਜ਼ ਕੀਤੀ ਹੋਈ ਆ ਔਰ ਇਹਨੂੰ ਆਪਾਂ ਹਲਕੇ 'ਚ ਨਹੀਂ ਲੈ ਸਕਦੇ।
ਹੁਣ ਇਹ ਸਿਚੁਏਸ਼ਨ ਦੇਖਣ ਵਾਲੀ ਗੱਲ ਹੈ ਕਿ ਆਉਂਦਾ ਸਮਾਂ ਆਖਰ ਕੀ ਕੁਝ ਲੈ ਕੇ ਆਵੇਗਾ। ਦੱਸਦੇ ਰਵਾਂਗੇ। ਉਦ ਤੱਕ ਮੇਰੇ ਨਾਲ ਕੈਮਰਾਮੈਨ ਜਸਪ੍ਰੀਤ ਸਿੰਘ, ਮੈਂ ਸਾਹਿਬ ਸਿੰਘ ਇਜਾਜ਼ਤ ਚਾਹੁੰਦਾ। ਬਣੇ ਰਹੋ OneIndia Punjabi.